ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਹੈ, ਦਾਰੂ ਵੀ ਛੁੱਟਦੀ ਆ ਹੁਣ। ਦਾਰੂ ਦੇ ਮੇਰੇ ਕੋਲ ਤਿੰਨ ਕੁ ਰਿਜ਼ਲਟ ਆਏ ਆ। ਇੱਕ ਬੋਤਲ ਜਿਹੜੇ ਡੇਲੀ ਪੀਂਦੇ ਤੇ ਦੋ ਦੋ ਪੈਗਾਂ ਪਰ ਆ ਗਏ ਉਹ ਦੋ ਦੋ ਮਹੀਨੇ 'ਚ।
2-2 ਮਹੀਨੇ।
ਹਾਂ, ਜਿਹਨੇ ਛੱਡਣਾ ਹੈ ਉਹੀ ਆਇਓ, ਜ਼ਬਰਦਸਤੀ ਨਾ ਕਿਸੇ ਨੂੰ ਲੈ ਕੇ ਆਇਓ।
ये दवाई खाने के लिए दी थी इन्होंने।
हाँ।
ठीक है, सुबह सुबह हमें एक खाना था गर्म पानी के साथ।
हाँ।
थोड़ा सा, और एक ये नाभि में डालने वाली दवाई दी थी इन्होंने, दो टाइम, सुबह और शाम में।
जब पहली बार ये दवाई खाई थी और ये नाभि में डाली थी तो कैसा लग रहा था, कैसा महसूस कर रहे थे?
पहला दिन तो पता नहीं चला था, लेकिन दूसरे तीसरे दिन से थोड़ा सा फर्क महसूस।
तीसरे दिन से मालूम पड़ना शुरू हुआ।
हाँ, थोड़ा महसूस होना शुरू हुआ।
ਜਿਹੜਾ ਦਵਾਈ ਨਾਲ ਦਵਾਈ ਫ੍ਰੀ ਦੇ ਰਿਹਾ ਔਰ ਜਿਹੜਾ ਬੰਦਾ ਖਰੀਦ ਰਿਹਾ, ਉਹ ਮੇਰੇ ਹਿਸਾਬ ਨਾਲ ਵੇਚਣ ਵਾਲਾ ਵੀ ਬਿੱਜੂ ਆ ਔਰ ਖਰੀਦਣ ਵਾਲਾ ਵੀ ਬਿੱਜੂ ਆ।
मैं अब यहाँ से 20-25 दिन पहले दवाई लेके गया था, तो पहले से बहुत ठीक है।
ਜੇ ਰਿਜ਼ਲਟ ਆਏ ਆ, ਲੋਕ ਠੀਕ ਹੋਏ ਆ ਧੁੰਨੀ 'ਚ ਦਵਾਈ ਪਾਣੇ ਦੇ ਨਾਲ, ਤਾਂ ਹੀ ਸਾਨੂੰ ਕਾਪੀ ਕਰਨ ਲੱਗੇ ਆ ਸਭ। ਮੇਰੇ ਕੋਲ ਆਉਣ ਤੇ 10 ਦਿਨ ਪਹਿਲਾਂ, 15 ਦਿਨ ਪਹਿਲਾਂ, ਹਫ਼ਤਾ ਪਹਿਲਾਂ ਤੁਸੀਂ ਧੁੰਨੀ 'ਚ ਸਰ੍ਹੋਂ ਦਾ ਤੇਲ ਪਾਓ ਰਾਤ ਨੂੰ, ਸਵੇਰੇ ਲਾਓ ਦੇਸੀ ਘੇ ਨਹਾਉਣ ਤੇ ਬਾਅਦ। ਐਤਵਾਰ ਨੂੰ ਧੁੰਨੀ ਨੂੰ ਕੁਛ ਨਾ ਲਾਇਓ। ਤੁਸੀਂ ਉਹੀ 10-15 ਦਿਨ ਕਰਕੇ ਦੇਖ ਲਓ, ਤੁਹਾਡੇ ਸਰੀਰ ਨੂੰ ਪਤਾ ਲੱਗੇ ਜਾਣਾ ਵੀ ਕਿਆ ਹੋਇਆ। ਮੈਂ ਕਿਆ ਕਹਿਣਾ, ਨਾਲੇ ਸਾਡੇ ਕੋਲ ਕਿਹੜਾ ਕੋਈ ਜਾਦੂ ਆ।
ਮੇਰੇ ਫਾਦਰ ਨੂੰ ਕੈਂਸਰ ਸੀਗਾ, ਗਲੇ 'ਚ ਕੈਂਸਰ ਸੀਗਾ। ਪੀਜੀਆਈ ਨੇ ਮਨਾ ਕਰਤਾ ਸੀਗਾ, ਸੇਵਾ ਕਰ ਲਓ, ਸੇਵਾ ਕਰ ਲਓ। ਉਹਦੇ 16 'ਚ ਦਿਖਾਇਆ, ਉਹਨਾਂ ਨੇ ਬੋਲਿਆ ਸੇਵਾ ਕਰ ਲਓ। ਫਿਰ ਆਰਮੀ ਹਸਪੀਟਲ ਦਿਖਾਇਆ ਗਿਆ, ਸੇਵਾ ਕਰ ਲਓ। 7 ਮਾਰਚ ਨੂੰ ਦਵਾਈ ਸਟਾਰਟ ਕਰੀ ਸੀਗੀ, ਜਿਹੜੇ ਆਪਣੇ ਮੂੰਹ 'ਚ ਨਾਲ ਲਿਕਵਿਡ ਤੇ ਜੂਸ ਨਾਲ ਚੱਲ ਰਹੇ ਸੀ। ਤੇ ਹੁਣ 10 ਦਿਨ ਤੋਂ ਗ੍ਰਾਈਂਡ ਕਰਕੇ ਰੋਟੀ ਵੀ ਖਾ ਰਹੇ ਹੈ ਤੇ ਭਿਗਾ ਕੇ ਰੋਟੀ ਵੀ ਖਾਣਾ ਸ਼ੁਰੂ ਕਰ ਦੀ ਹੈ।
ਅੱਛਾ, ਰੋਟੀ ਖਾਣ ਲੱਗੇ। ਕਿੰਨੇ ਟਾਈਮ ਤੋਂ ਰੋਟੀ ਨਹੀਂ ਖਾ ਰਹੇ ਸੀ?
2 ਮਹੀਨੇ ਹੋ ਗਏ। ਡਾਕਟਰ ਨੇ ਮਨਾ ਕਰਤਾ ਸੀ, ਸੇਵਾ ਕਰ ਲਓ।
ਕਿ ਕੋਈ ਚਾਂਸ ਨਹੀਂ?
ਕੋਈ ਚਾਂਸ ਨਹੀਂ ਹੈ ਕਿ ਫੂਡ ਪਾਈਪ ਬਲੌਕ ਹੋ ਗਈ ਸੀਗੀ। ਮੂੰਹ 'ਚ ਦਵਾਈ ਜਦ 7 ਤਰੀਕ ਤੋਂ ਸਟਾਰਟ ਕਰੀ ਹੈ ਤੇ ਉਹਨਾਂ ਕਲੋਟ ਨਿਕਲੇ ਅੰਦਰੋਂ, ਜੀਭ ਸੁੱਜ ਗਈ ਸੀ। ਮੂੰਹ 'ਚ, ਯਾਨੀ ਕਿ ਬੈੱਡ ਤੇ ਸੀਗੇ, ਖੜੇ ਵੀ ਨਹੀਂ ਹੋ ਸਕਦੇ, ਹੌਸਲਾ ਵੀ ਛੋੜਦਾ ਸੀਗਾ।
ਪਰ ਹੁਣ ਸਹੀ ਹੈ?
ਹੁਣ 7 ਦਿਨ ਤੋਂ ਉਹਨਾਂ ਦੇ ਜਿਹੜੇ ਛਾਲੇ ਪਏ ਸੀ ਮੂੰਹ 'ਚ, ਗਲੇ 'ਚ, ਉਹ ਖਤਮ ਹੋ ਗਏ ਹੈ। ਜੀਭ ਕੀ ਸਵੈਲਿੰਗ ਜਿਹੜੀ ਹੈ ਨੋਰਮਲ ਥੋੜੀ ਜਿਹੀ ਰਹਿ ਗਈ ਹੈ, ਛੋਟੀ ਜਿਹੀ ਗਿਲਟੀ ਰਹਿ ਗਈ ਹੈ। ਤੇ ਹੁਣ ਮੇਬੀ ਅੱਜ 21ਵਾਂ ਦਿਨ ਦਵਾਈ ਦਾ ਹੈਗਾ।
ਕਿਹੜੀ ਦਵਾਈ ਲੈ ਕੇ ਗਏ ਸੀ ਤੁਸੀਂ? ਨਾਭੀ?
ਪੂਰਾ ਪੈਕੇਜ ਹੈ ਸਾਰਾ।
ਹਾਂਜੀ।
ਨਾਭੀ ਹੋ ਗਈ।
ਹਾਂਜੀ।
ਮਾਨਵ ਅੰਮ੍ਰਿਤ ਹੋ ਗਈ, ਡੈਂਟਾ ਹੋ ਗਿਆ ਤੇ ਸਾਰੀ ਦਵਾਈ ਦੇ।
ਇਹ ਸਾਰੀਆਂ ਚੀਜ਼ਾਂ ਲੈ ਫਰਕ ਹੈ?
100% ਆਣਾ ਸੀ ਅੱਜ ਉਹਨਾਂ ਨੇ, ਉਹ ਆ ਨਹੀਂ ਸਕੇ। ਚਾਰ ਪੰਜ ਥੋੜਾ ਜਿਹਾ ਹੁਣ ਵੀਕਨੈਸ ਹੈਗੀ ਬੋਡੀ 'ਚ ਥੋੜੀ ਜਿਹੀ।
ਅੱਛਾ, ਚਲੋ ਵੀ ਅਗਲੀ ਵਾਰ ਆਵਾਂਗੇ।
ਹੁਣ 5-4 ਦਿਨ ਤੋਂ ਉਹਨਾਂ ਨੇ ਦੁਬਾਰਾ ਚੈੱਕਅਪ ਕਰਾਉਣ ਆਉਣਾ। ਔਰ ਜਬ ਦਵਾਈ ਵੀ ਖੁਦ ਨਹੀਂ ਲੈਣ ਆਏ ਸੀ, ਦਵਾਈ ਚਾਚਾ ਜੀ ਲੈ ਕੇ ਗਏ ਸੀ ਮੇਰੇ।
ਜਿਨ੍ਹਾਂ ਨੂੰ ਹੋ ਜਾਂਦੇ ਆ, ਨਾਲ ਹੋ ਜਾਂਦੇ ਪਿੱਠ 'ਚ ਦਰਦ, ਗੋਡਿਆਂ 'ਚ ਦਰਦ, ਆ ਪਿੰਨੀਆਂ 'ਚ ਦਰਦ, ਬੈਕ ਸਾਈਡ। ਇਹ ਅਸੀਂ ਫ੍ਰੀ ਕਰਦੇ ਆ ਮਾਲਿਸ਼। ਤੇ ਜਿਹੜੀ ਤੁਹਾਡੀ ਧਰਨ ਹੈ, ਚਾਹੇ 20 ਸਾਲ ਪੁਰਾਣੀ ਪੱਕੀ ਵੀ ਆ, ਤਿੰਨ ਕੁ ਵਾਰੀ ਆ ਜਿਓ ਆਪਣੇ ਕੋਲ, ਫ੍ਰੀ ਆ ਉਹ। ਤੁਹਾਨੂੰ ਹੱਥ ਵੀ ਨਹੀਂ ਲਾਂਦਾ, ਤੁਹਾਨੂੰ ਬਿਨਾਂ ਟੱਚ ਕਰੇ ਤੁਹਾਡੀ ਧਰਨ ਕੱਢ ਦੇਣੀ ਆ, ਉਹ ਵੀ ਫ੍ਰੀ।
ਭਾਜੀ, ਕੀ ਨਾਮ ਹੈ ਜੀ ਤੁਹਾਡਾ?
मेरा नाम निशित कुमार है।
ਹਾਂ, ਕਿਹੜੀ ਜਗ੍ਹਾ ਤੋਂ?
नूह कॉलोनी से आता हूँ।
और क्या दिक्कत थी आपको, क्या परेशानी?
मेरे को थोड़ा बॉर्डर लाइन शुगर जो था मेरा बॉर्डर लाइन पे था और शरीर थका सा लग रहा था।
ऐसा लग रहा था कि जैसे कमजोरी रहती है।
बहुत ज़्यादा, बहुत ज़्यादा।
और अब?
अब ठीक है। ये दवाई खाने के लिए दी थी इन्होंने।
हाँ।
ठीक है, सुबह सुबह में एक खाना था गर्म पानी के साथ थोड़ा सा, और एक ये नाभि में डालने वाली दवाई दी थी इन्होंने, दो टाइम, सुबह और शाम में।
जब पहली बार ये दवाई खाई थी और ये नाभि में डाली थी तो कैसा लग रहा था, कैसा महसूस कर रहे थे आप?
पहला दिन तो पता नहीं चला था, लेकिन दूसरे तीसरे दिन से थोड़ा सा फर्क महसूस
तीसरे दिन से मालूम पड़ना शुरू हुआ।
हाँ, थोड़ा महसूस होना शुरू हुआ।
हाँ, अब कैसे लगता है, थकावट वगैरह खत्म है?
पहले से बहुत ठीक है। मैं अब यहाँ से 20-25 दिन पहले दवाई लेके गया था, तो पहले से बहुत ठीक है।
काफ़ी हद तक।
काफ़ी।
क्या भाई, जे अगर मैं मानूं तो किसी किसी डॉक्टर के पास तो गए होगे आप पहले?
पहले डॉक्टर के पास तो जाता नहीं था मैं।
हाँ।
मैं अपना टेस्ट करवाया था अपना पूरा ब्लड।
तो टेस्ट में क्या क्या आया था?
टेस्ट में मेरा शुगर का थोड़ा थोड़ा सा कोलेस्ट्रॉल था। तो कोलेस्ट्रॉल के लिए लहसुन की कली दी बताई थी इन्होंने, वो खानी है।
अच्छा, वो खाई है आपने?
हाँ, कल लहसुन की कली खुद बताई थी डॉक्टर साहब ने कि सुबह एक कली खानी है और उसके बाद ये दवाई खानी थी। उसके बाद हाँ, उसके बाद और कोई दवाई नहीं थी।
ये दवाई दी? और कोई दवाई नहीं? और अब पूरा हष्ट पुष्ट लग रहा है?
ठीक लग रहा है।
अरे वाह, बहुत अच्छा। ਬਿਲਕੁਲ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਹੈ?
ਚਲੋ ਠੀਕ ਹੈ ਜਨਾਬ।
ਹੁਣ ਕਿਵੇਂ ਹੈ ਹਾਲ?
बिल्कुल ठीक है जी। मैं बहुत उठने की बड़ी दिक्कत थी जी। चला नहीं जाता था जी, बिल्कुल नहीं जी। और चंडीगढ़ से दवाई खा रहा था जी मैं। दो टाइम इंजेक्शन लगा रहा था 10-10 यूनिट। वो शुगर फिर भी 500 से ऊपर आती थी, हाई हाई में आ रहे थे।
शुगर के? 500 ਤੋਂ ਵੀ ਵੱਧ?
हाई आती थी जी मशीन में, हाँ जी। फिर पता लगा जी हमारे लड़के को, भाई यहाँ दवाई दे रहा है। उन्होंने हमें ये डब्बी दवाई हमें दी, ये धुन्नी में डाली है जी।
ਉਹ ਕੋਈ ਨਹੀਂ, ਪੰਜਾਬੀ ਚ ਬੋਲੋ, ਕੋਈ ਚੱਕਰ ਨਹੀਂ।
26 जनवरी को पहली बार हमने यहाँ से दवाई ली थी जी।
ਹਾਂਜੀ।
और 2 महीने में हम बिल्कुल ऐन ठीक चलने लगे, डंडे से सहारे के बिना।
ਪਹਿਲਾਂ ਜਿਵੇਂ ਡਾਂਗ ਨਾਲ ਤੁਰਦੇ ਸੀਗੇ, ਸਹਾਰੇ ਨਾਲ ਬੈਠ ਜਾਂਦੇ ਸੀ, ਪੈਰਾਂ ਭਾਰ ਬਹਿ ਜਾਂਦੇ ਸੀਗੇ, ਹੁਣ ਠੀਕ ਹੈ?
जो बैठ जाता, वो उठा नहीं जाता था जी, कि सहारा लेना पड़ता था दरवाजे का, किसी चीज़ का ना है। तब उठता था जी। और पाँवों में सोज, एक गोडे में यहाँ पट तक सोज आ गई थी जी।
ਹੁਣ ਠੀਕ ਹੈ?
9.7 ਦਾ।
ਕਿੰਨਾ ਜੀ?
9.7 ਕ੍ਰੀਟਨਾਈਨ ਦਾ, ਕਿਡਨੀ ਦਾ।
ਕਿਡਨੀ ਦਾ?
ਹਾਂਜੀ।
ਡਾਕਟਰਾਂ ਨੇ ਕਹਿੰਦਾ ਸੀ ਕਿਡਨੀਆਂ ਖਰਾਬ ਹੋ ਗਈਆਂ?
किडनी का टेस्ट करवाओ।
ਘਰਾਂ ਰਿਸ਼ਤੇਦਾਰ ਖਬਰ ਲੈਣ ਆਉਣ ਲੱਗ ਗਏ ਤੇ ਵੀ ਬੰਦਾ ਜਾ ਰਿਹਾ।
ਕਿ ਲੈ ਵੀ ਚੱਲਿਆ ਬੰਦਾ।
ਉਹ ਮੁੰਡਾ ਬੈਠਾ ਇਹਨਾਂ ਦਾ, ਉਹ ਬੈਠੇ।
ਅੱਛਾ ਬਾਈ, ਅੱਛਾ, ਉਹ ਬਾਹਰ ਬਾਈ ਬੈਠਾ ਆ, ਉਹਨਾਂ ਦਾ ਮੁੰਡਾ। ਆਇਓ, ਹਾਂ ਹਾਂ।
ਰਿਸ਼ਤੇਦਾਰ ਖਬਰਾਂ ਲੈਣ ਲੱਗ ਗਏ ਆ ਕੇ।
ਹਾਂ, ਆਇਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਪਹਿਲਾਂ ਮੈਨੂੰ ਦੱਸੋ ਤੁਸੀਂ ਕਿ ਜਿਵੇਂ ਹੁਣ ਬਾਪੂ ਜੀ ਦੱਸਦੇ ਨੇ ਕਿ ਕਿਵੇਂ ਆ ਕਿ ਰਿਸ਼ਤੇਦਾਰ ਘਰੇ ਖਬਰਾਂ ਲੈਣ ਵੀ ਆ ਗਏ ਸੀ?
ਹਾਂਜੀ, ਹਾਂਜੀ।
ਉਹਨਾਂ ਨੂੰ ਹੋ ਗਿਆ ਸੀ ਲੈ ਵੀ ਬਾਪੂ ਜੀ ਜਾਣਗੇ।
ਨਹੀਂ, ਸਾਨੂੰ ਪੀਜੀ ਵਾਲਿਆਂ ਨੇ ਕਿਹਾ ਵੀ ਇਹਨਾਂ ਦੀ ਨਾ ਡਾਇਲਸਿਸ ਕਰਵਾਓ, ਇਹਨਾਂ ਦੀ ਕਿਡਨੀ ਦੀ ਪ੍ਰੋਬਲਮ ਆ ਗਈ। ਫਿਰ ਅਸੀਂ ਉੱਥੇ ਤੇ ਆ ਗਏ, ਅਸੀਂ ਟੈਸਟ ਟੁਸਟ ਕਰਵਾਏ, ਜਿਨ੍ਹਾਂ ਦਾ ਕ੍ਰੀਏਟਨਾਈਨ 9.7 ਥਾ।
ਤੇ ਹੁਣ?
ਹੁਣ ਹਾਲੇ ਅਸੀਂ ਟੈਸਟ ਕਰਵਾਏ ਨਹੀਂ ਹੈ। ਬਾਕੀ ਹੁਣ ਇਹ 26 ਜਨਵਰੀ ਤੇ ਦਵਾਈ ਚੱਲ ਰਹੀ ਇਹਨਾਂ ਦੀ।
2 ਮਹੀਨੇ ਹੋ ਗਏ?
2 ਮਹੀਨੇ ਹੋਏ।
ਤੇ ਆਪਣੇ ਆਪ 'ਚ ਕਿੰਨਾ ਕੁ ਫਰਕ ਦੱਸਦੇ ਨੇ?
ਹੁਣ ਇਹ ਠੀਕ ਹੈ, ਆਪਣੇ ਸਾਰੇ ਘੁੰਮਦੇ ਫਿਰਦੇ, ਸਾਰੇ ਸੈਰ ਕਰਦੇ।
ਬਾਪੂ ਜੀ, ਹੁਣ ਤਾਂ ਫਿਰ ਡੰਡਾ ਡੁੰਡਾ ਤਾਂ ਕਿਧਰੇ ਨਹੀਂ ਨਜ਼ਰ ਆਉਂਦਾ, ਹੁਣ ਤਾਂ ਫਿਰ ਉੱਠ ਕੇ, ਉੱਠ ਕੇ ਦਿਖਾਓ ਤਾਂ ਮਾੜਾ ਜਿਹਾ।
खेत तक जी मैं ऐसे घूम के आते हैं जी।
ਐਂ ਚਲੇ ਜਾਂਦੇ ਆ?
खेत में चले जाते हैं ऐसे ही।
अरे वाह।
हाँ जी, हाँ जी, अब ठीक चलते हैं जी।
अब ਫਿਰ ਹੁਣ ਕੋਈ ਪਰਵਾਹ ਨਹੀਂ?
अब कोई, मैं तो ठीक।
ਲੈ ਬਹਿ ਕੇ ਦਿਖਾਓ ਫਿਰ, ਲੈ ਦੇਖੀਏ ਤਾਂ ਬਹਿ ਕੇ ਫਿਰ। ਹੁਣ ਤਾਂ ਨਹੀਂ ਸਹਾਰਾ ਲੈ ਕੇ ਬੈਠ ਹੁੰਦਾ?
नहीं, नहीं, अब सहारा लेने की जरूरत नहीं, उठने के लिए जरूरत नहीं है जी। अब ठीक चल ठीक चल रहा है।
बिल्कुल सही
हाँ जी, बिल्कुल शरीर कायम है जी मेरा तो जी, बिल्कुल।
अरे वाह,
मेरे तो बहुत पोजीशन खराब थी, दूसरे जन्म से आया हूँ मैं तो, ऐसी पोजीशन थी जी।
ਹਾਂ, ਇਹ ਇਮੋਸ਼ਨਲ ਹੋ ਗਏ।
हाँ जी।
ਹਾਏ।
आस नहीं थी जी।
ਆਸ
मैं वापस जिंदगी मिलेगी जी।
ਤੁਸੀਂ ਆਸ
आँख का ऑपरेशन हो गया इनकी वजह से, आँख का ऑपरेशन नहीं हो रहा था, शुगर इतना बढ़ जाता था, कोई ऑपरेशन नहीं करता था जी।
ਹੁਣ ਉਹ ਵੀ ਹੋ ਗਿਆ।
आँख का ऑपरेशन भी हो गया इसमें, रोपड़ करा रहे हैं जी शर्मा के पास।
ਅਰੇ ਵਾਹ।
और ठीक है जी, आँख की नज़र भी ठीक आ गई है जी।
ਅੱਛਾ, ਅੱਖ ਦੀ ਨਜ਼ਰ ਵੀ ਬਣ ਬਹੁਤ ਬਹੁਤ ਧੰਨਵਾਦ ਜੀ।
हाँ, ठीक हो गई जी।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਮਨਪ੍ਰੀਤ ਸਿੰਘ।
ਕਿਹੜੀ ਜਗ੍ਹਾ ਤੋਂ?
ਮੈਂ ਘਨੌਲੀ ਤੋਂ।
ਅੱਛਾ, ਕੀ ਦਿੱਕਤ ਸੀ ਤੁਹਾਨੂੰ?
ਮੈਨੂੰ ਨਹੀਂ, ਮੇਰੇ ਦੋਸਤ ਆ, ਉਹਦੇ ਡੈਡੀ ਨੂੰ ਅਧਰੰਗ ਹੋਇਆ ਸੀ, ਉਹਦੇ ਬਾਂਹ ਦੀ ਪ੍ਰੋਬਲਮ ਸੀਗੀ, ਹੁਣ ਉਹ ਠੀਕ ਹੈ ਬਿਲਕੁਲ।
ਬਿਲਕੁਲ?
ਹਾਂਜੀ, ਹਾਂਜੀ।
ਯਾਨੀ 100 ਦਾ 100 ਹੋ ਗਿਆ ਕਿ 100 ਦਾ 90 ਹੋਇਆ?
100 ਚੋਂ 80% ਬਿਲਕੁਲ ਓਕੇ ਆ।
ਅੱਛਾ, 80% ਹੋ ਗਿਆ।
ਹਾਂ, ਹਾਂ।
ਡਾਕਟਰ ਕੀ ਕਹਿੰਦੇ ਸੀ?
ਡਾਕਟਰ ਕਹਿੰਦੇ ਤੇ ਟਾਈਮ ਲੱਗੂਗਾ, ਇਹਨੇ ਦਵਾਈ ਲਈ, ਉਹਦੇ ਨਾਲ ਠੀਕ ਹੈ।
ਹੁਣ ਠੀਕ ਹੈ?
ਹਾਂਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਬਿਲਕੁਲ, ਤੁਸੀਂ ਉਰੇ ਵੀ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਜਸਪਾਲ ਸਿੰਘ।
ਕੀ ਹਾਲ ਚਾਲ ਨੇ ਹੁਣ?
ਬਿਲਕੁਲ ਸਹੀ ਹੈ, ਤਾਂ ਹੀ ਬੈਠੇ ਇੱਥੇ ਜੇ ਸਹੀ ਹੈ।
ਅਰੇ ਵਾਹ। ਕੀ ਪਰੇਸ਼ਾਨੀ ਕੀ ਸੀ?
ਮੈਨੂੰ ਜ਼ਿਆਦਾ ਸ਼ੂਗਰ ਦੀ ਸੀ।
ਸ਼ੂਗਰ ਦੀ ਜ਼ਿਆਦਾ ਸੀ।
ਦੋਏ ਟਾਈਮ ਗੋਲੀ ਖਾਂਦਾ ਸੀ।
ਦੋਏ ਟਾਈਮ ਗੋਲੀ ਖਾ ਰਹੇ ਸੀਗੇ?
ਇੱਕ ਟਾਈਮ ਕਰਤੀ ਮੈਂ।
ਹੌਲੀ ਹੌਲੀ ਇੱਕ ਟਾਈਮ ਵੀ ਬੰਦ ਕਰ ਦੇਣੀ।
ਬੰਦ ਕਰ ਦੇਣੀ, ਬੰਦੇ ਨਾਲ ਦੀ ਹੈ, ਹੁਣ ਸ਼ੂਗਰ ਕੰਟਰੋਲ ਹੈ। ਦੋ ਵਾਰੀ ਚਾਹ ਪੀਣੇ ਦੇ ਬਾਅਦ 128 ਹੈ। ਇੰਨੀ ਤਾਂ ਆਣੀ ਹੋਏ ਹੁਣ ਉਮਰ ਦੇ ਹਿਸਾਬ ਨਾਲ ਇੰਨੀ ਕੁ ਤਾਂ ਰਹਿਣੀ ਹੋਏ।
ਪਹਿਲਾਂ ਕਿੰਨੀ ਰਹਿੰਦੀ ਸੀ?
ਪਹਿਲਾਂ 300, 400। ਸ਼ੂਗਰ ਦੀ ਵਜ੍ਹਾ ਨਾਲ ਮੇਰੀ ਸਰਜਰੀ ਵੀ ਹੋਈ ਹੈ, ਟੀਕਾ ਪੱਕ ਗਿਆ ਸੀ, ਉਹਦੀ ਸਰਜਰੀ ਕੀਤਾ ਸੀ ਫਿਰ।
ਅਰੇ ਵਾਹ।
ਟੀਕਾ ਲਾਇਆ, ਧੁੰਨੀ ਦੇ ਬਾਹਰ ਆ ਗਈ। ਹਾਂ। ਟੀਕੇ ਦੇ ਨਾਲ।
ਲੈ।
ਤੇ ਉਹਦੇ ਨਾਲ ਇਹ ਆਈ ਹੈ, ਟੀਕਾ ਲਾਣੇ ਤੇ ਜਾਓ ਖਿੱਚ ਕੇ ਟੀਕਾ ਲਾਉਂਦੇ ਆ, ਉਹਦੀ ਬਾਹਰ ਰਹਿ ਗਈ।
ਜਾਣੀ ਇੰਨਾ ਕੁਝ ਕਰਾ ਕੇ ਸਰੀਰ ਕਸ਼ਟ ਠੱਪ ਕੇ ਵੀ ਫੇਰ ਵੀ ਬੰਦਾ ਠੀਕ ਨਹੀਂ ਹੋ ਰਿਹਾ ਸੀ, ਹੁਣ ਠੀਕ ਹੋ?
ਇੱਕ ਸ਼ੀਸ਼ੀ ਲੈ ਗਿਆ ਵਾ, ਦੂਈ ਨੂੰ ਲੈਣ ਅੱਜ ਆਇਆ।
ਅੱਛਾ, ਅੱਜ ਦੂਜੀ ਵਾਰ ਆਏ ਹੋ?
ਦੂਜੀ ਵਾਰੀ ਆਇਆ। 25 ਦਿਨ ਸਮਝ ਲਾ ਵੀ ਲਗਭਗ ਹੋ ਗਏ।
ਹੋ ਗਏ।
ਉਹ ਹੁਣ ਸ਼ੀਸ਼ੀ ਖਤਮ ਹੋ ਗਈ, ਹੁਣ ਹੋਰ ਲੈਣੀ।
ਹੁਣ ਓਕੇ ਆ। ਬਿਲਕੁਲ। ਮੈਂ ਬਾਈ ਜੀ ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਰਾਮ ਸ਼ਰਮਾ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਂ ਲੋਕਲ ਹੀ ਹਾਂ ਜੀ।
ਤੇ ਕੀ ਪਰੇਸ਼ਾਨੀ ਸੀ, ਕਿਵੇਂ ਦਿੱਕਤ ਵਾ?
ਮੇਰੇ ਫਾਦਰ ਨੂੰ ਕੈਂਸਰ ਸੀਗਾ।
ਫਾਦਰ ਨੂੰ?
ਜੀ, ਗਲੇ 'ਚ ਕੈਂਸਰ ਸੀਗਾ। ਪੀਜੀਆਈ ਨੇ ਮਨਾ ਕਰਤਾ ਸੀਗਾ, ਸੇਵਾ ਕਰ ਲਓ, ਸੇਵਾ ਕਰ ਲਓ।
ਹਾਂ।
ਉਹਦੇ ਬਾਅਦ 16 'ਚ ਦਿਖਾਇਆ, ਉਹਨਾਂ ਨੇ ਬੋਲਿਆ ਸੇਵਾ ਕਰ ਲਓ। ਫਿਰ ਆਰਮੀ ਹਸਪੀਟਲ ਦਿਖਾਇਆ ਗਿਆ, ਸੇਵਾ ਕਰ ਲਓ। ਫਿਰ ਮੈਂ ਡਾਕਟਰ ਸਾਹਿਬ ਨਾਲ ਗੱਲ ਕਰੀ ਹੈ ਤੇ ਪਹਿਲਾਂ ਮੈਂ ਖੁਦ ਵੀ ਦਵਾਈ ਲਈ ਹੈ ਤੇ ਉਹਨਾਂ ਨੂੰ ਹੁਣ 7 ਮਾਰਚ ਨੂੰ ਦਵਾਈ ਸਟਾਰਟ ਕਰੀ ਸੀਗੀ, ਜਿਹੜੇ ਆਪਣੇ ਮੂੰਹ 'ਚ ਨਾਲ ਲਿਕੁਇਡ ਤੇ ਜੂਸ ਨਾਲ ਚੱਲ ਰਹੇ ਸੀ। ਤੇ ਹੁਣ 10 ਦਿਨ ਤੋਂ ਗ੍ਰਾਈਂਡ ਕਰਕੇ ਰੋਟੀ ਵੀ ਖਾ ਰਹੇ ਹੈ ਤੇ ਭਿਗਾ ਕੇ ਰੋਟੀ ਵੀ ਖਾਣਾ ਸ਼ੁਰੂ ਕਰ ਦੀ ਹੈ।
ਅੱਛਾ, ਰੋਟੀ ਖਾਣ ਲੱਗੇ। ਕਿੰਨੇ ਟਾਈਮ ਤੋਂ ਰੋਟੀ ਨਹੀਂ ਖਾ ਰਹੇ ਸੀ?
2 ਮਹੀਨੇ ਹੋ ਗਏ। ਡਾਕਟਰ ਨੇ ਮਨਾ ਕਰਤਾ ਸੀ ਸੇਵਾ ਕਰ ਲਓ।
ਕਿ ਕੋਈ ਚਾਂਸ ਨਹੀਂ?
ਕੋਈ ਚਾਂਸ ਨਹੀਂ ਹੈ ਕਿ ਫੂਡ ਪਾਈਪ ਬਲੌਕ ਹੋ ਗਈ ਸੀਗੀ। ਮੂੰਹ 'ਚ ਦਵਾਈ ਜਦ 7 ਤਰੀਕ ਤੋਂ ਸਟਾਰਟ ਕਰੀ ਹੈ ਤੇ ਉਹਨਾਂ ਕਲੋਟ ਨਿਕਲੇ ਅੰਦਰੋਂ, ਜੀਭ ਸੁੱਜ ਗਈ ਸੀ। ਮੂੰਹ 'ਚ ਯਾਨੀ ਕਿ ਬੈੱਡ ਤੇ ਸੀਗੇ, ਖੜੇ ਵੀ ਨਹੀਂ ਹੋ ਸਕਦੇ, ਹੌਸਲਾ ਵੀ ਛੋੜਦਾ ਸੀਗਾ।
ਪਰ ਹੁਣ ਸਹੀ ਹੈ?
ਹੁਣ 7 ਦਿਨ ਤੋਂ ਉਹਨਾਂ ਦੇ ਜਿਹੜੇ ਛਾਲੇ ਪਏ ਸੀ ਮੂੰਹ 'ਚ, ਗਲੇ 'ਚ, ਉਹ ਖਤਮ ਹੋ ਗਏ ਹੈ। ਜੀਭ ਕੀ ਸਵੈਲਿੰਗ ਜਿਹੜੀ ਹੈ ਨੋਰਮਲ ਥੋੜੀ ਜਿਹੀ ਰਹਿ ਗਈ ਹੈ, ਛੋਟੀ ਜਿਹੀ ਗਿਲਟੀ ਰਹਿ ਗਈ ਹੈ। ਤੇ ਹੁਣ ਮੇਬੀ ਅੱਜ 21ਵਾਂ ਦਿਨ ਦਵਾਈ ਦਾ ਹੈਗਾ।
ਕਿਹੜੀ ਦਵਾਈ ਲੈ ਕੇ ਗਏ ਸੀ ਤੁਸੀਂ? ਨਾਭੀ?
ਪੂਰਾ ਪੈਕੇਜ ਹੈ ਸਾਰਾ।
ਹਾਂਜੀ।
ਨਾਭੀ ਹੋ ਗਈ।
ਹਾਂਜੀ।
ਮਾਨਵ ਅੰਮ੍ਰਿਤ ਹੋ ਗਈ, ਡੈਂਟਾ ਹੋ ਗਿਆ ਤੇ ਸਾਰੀ ਦਵਾਈ ਦੇ ਦੇ।
ਇਹ ਸਾਰੀਆਂ ਚੀਜ਼ਾਂ ਲੈ ਗਏ? ਫਰਕ ਹੈ?
100% ਆਣਾ ਸੀ ਅੱਜ ਉਹਨਾਂ ਨੇ, ਉਹ ਆ ਨਹੀਂ ਸਕੇ। ਚਾਰ ਪੰਜ ਥੋੜਾ ਜਿਹਾ ਉਹਨਾਂ ਨੂੰ ਵੀਕਨੈਸ ਹੈਗੀ ਬੋਡੀ 'ਚ ਥੋੜੀ ਜਿਹੀ।
ਅੱਛਾ, ਚਲੋ ਵੀ ਅਗਲੀ ਵਾਰ ਆਵਾਂਗੇ।
ਹੁਣ 5-4 ਦਿਨ ਤੋਂ ਉਹਨਾਂ ਨੇ ਦੁਬਾਰਾ ਚੈੱਕਅਪ ਕਰਾਉਣ ਆਉਣਾ। ਔਰ ਜਬ ਦਵਾਈ ਵੀ ਖੁਦ ਨਹੀਂ ਲੈਣ ਆਏ ਸੀ, ਦਵਾਈ ਚਾਚਾ ਜੀ ਲੈ ਕੇ ਗਏ ਸੀ ਮੇਰੇ। ਹੁਣ ਖੁਦ ਆਣਗੇ ਆਪਣੇ ਆਪ ਚੈੱਕ ਕਰਾਉਣ।
ਅਰੇ ਵਾਹ। ਮੈਂ 4 ਸਾਲ ਪਹਿਲਾਂ ਦਵਾਈ ਲੈਣ ਗਏ ਸੀ?
ਹਾਂਜੀ।
4 ਸਾਲ ਪਹਿਲਾਂ?
ਹਾਂ, ਮੁੜ ਕੇ ਨਹੀਂ ਆਈ।
ਪਹਿਲਾਂ ਕੀ ਉਹ ਕੀ ਸੋਚ ਕੇ ਲੈ ਕੇ ਗਏ ਸੀ ਉਦੋਂ ਦਵਾਈ?
ਦੱਸ ਕੇ, ਰਿਪੋਰਟਾਂ ਦੱਸ ਕੇ ਦਵਾਈ ਲੈ ਗਈ।
ਹਾਂ।
ਐਕਸਰਾ ਖਿਚਾਇਆ, ਉਹਦੀ ਦਵਾਈ ਦੇਤੀ ਆ ਪਾਣੇ ਵਾਲੀ ਮੈਨੂੰ।
ਧੁੰਨੀ ਚ ਪਾਈ।
ਧੁੰਨੀ ਚ ਪਾਣੇ ਵਾਲੀ ਇੱਕ।
ਧੁੰਨੀ 'ਚ ਪਾਣੇ ਵਾਲੀ।
ਹਾਂ, 40 ਦਿਨ।
ਪ੍ਰੋਬਲਮ ਕੀ ਸੀ?
ਤੇ ਪ੍ਰੋਬਲਮ ਕੀ ਸੀ ਉਦੋਂ, ਕੀ ਦਿੱਕਤ ਸੀ?
ਲੱਤਾਂ ਤੇ ਆ ਡਿਸਕ ਤੇ ਬੈਠ ਨਹੀਂ ਉੱਠ ਨਹੀਂ ਹੁੰਦਾ।
ਬੈਠ ਉੱਠ ਨਹੀਂ ਹੁੰਦਾ ਸੀਗਾ। ਤੇ ਹੁਣ?
ਹੁਣ ਤਾਂ ਠੀਕ ਆ।
ਉਹ ਫਿਰ ਕਿੰਨਾ ਟਾਈਮ, ਉਹ ਕਿੰਨੇ ਟਾਈਮ ਪਾਈ ਸੀਗੀ ਦਵਾਈ?
ਉਹ ਹੋਣੀ ਹੈ, ਵਿੱਚ ਨੂੰ ਛੱਡ ਦਿੰਦੇ, ਐਤਵਾਰ ਨੂੰ ਬੰਦ ਕਰ ਦਿੰਦੇ ਸੀ।
ਹਾਂ।
ਬਸ ਬਾਕੀ ਹੋਰ ਦਿਨਾਂ ਚ ਪਾ ਲੈਂਦੀ ਸੀ।
ਫਿਰ ਹੁਣ ਕਿਵੇਂ ਚੇਤਾ ਆਇਆ ਕਿ ਭਾਈ ਕੁੰਦਨ ਭਾਈ?
ਦਵਾਈ ਆ, ਹੁਣ ਜਦ ਦੁੱਖ ਹੋਇਆ, ਕਿਸੇ ਨੇ ਦੱਸਿਆ ਤਾਂ ਦੱਸਣਾ ਤਾਂ ਪੈਂਦਾ ਹੀ ਆ।
ਹਾਂ।
ਦੁੱਖ ਦੱਸਣਾ ਤਾਂ ਪੈਂਦਾ ਹੀ ਕਿਸੇ ਨੂੰ।
ਫਿਰ ਦੁੱਖ ਦੱਸੇ ਤੇ ਫਿਰ ਕਿਸੇ ਨੇ ਦੱਸਿਆ ਕਿ ਉੱਥੇ ਹੀ ਚੱਲਦੇ ਆ।
ਤਾਂ ਹੀ ਲੈ ਕੇ ਆਏ।
ਤਾਂ ਹੀ ਲੈ ਕੇ ਆਏ।
ਹਾਂ।
ਤੁਸੀਂ ਲੈ ਕੇ ਆਏ ਹੋ ਜੀ?
ਮੈਂ ਇਹਨੂੰ ਲੈ ਕੇ ਆਈ।
ਇਹ ਆਏ ਆਸਟ੍ਰੇਲੀਆ ਤੇ।
ਆਸਟ੍ਰੇਲੀਆ ਤੋਂ ਆਏ ਹੋ ਤੁਸੀਂ? ਅਰੇ ਵਾਹ।
ਕੈਨੇਡਾ ਤੇ ਆਏ ਮੈਂ।
ਆਏ ਹਾਏ, ਕੈਨੇਡਾ ਤੇ ਆਏ। ਠੀਕ ਹੈ। ਤੁਹਾਡੀ ਸਿਹਤ ਕਿੱਦਾਂ ਹੈ?
ਬਸ ਸਿਹਤ ਮੇਰੀ ਇੱਥੇ ਆ ਕੇ ਉਹ ਹੋ ਗਏ, ਆ ਗੋਡੇ ਦੁਖਣ ਲੱਗ ਗਏ, ਗੋਡੇ।
ਅੱਛਾ, ਗੋਡੇ ਦੁਖਣ ਲੱਗ ਗਏ।
ਹਾਂ, ਫਿਰ ਹੁਣ ਬੀਬੀ ਨੇ ਦੱਸਿਆ ਵੀ ਮੈਨੂੰ ਇੱਥੇ ਆਰਾਮ ਆਇਆ, ਵੀ ਤੂੰ ਵੀ ਦੇਖ ਲੈ ਦਵਾਈ।
ਬੁਲਾਈ ਹੈ।
ਹਾਂ, ਉਰੇ ਬੁਲਾਈ ਹੈ।
ਹਾਂਜੀ।
ਵਾਹ ਜੀ ਵਾਹ। ਹਾਂ, ਬਿਲਕੁਲ ਆਰਾਮ ਆ ਜੂ ਬੇਬੇ, ਕੋਈ ਚੱਕਰ ਵਾਲੀ ਗੱਲ ਨਹੀਂ।
ਆਰਾਮ ਆ ਜਾਵੇ।
ਬੇਬੇ ਨੇ ਵੀ ਹੋ ਜਾਣਾ।
ਹਾਂ ਨਾ, ਬਿਲਕੁਲ, ਬਹੁਤ ਬਹੁਤ। ਭਾਈ, ਹੁਣ ਜਿਵੇਂ ਤੁਸੀਂ ਇੱਕ ਗੱਲ ਮੇਰੇ ਦਿਮਾਗ 'ਚ ਨਹੀਂ ਆ ਰਹੀ, 4 ਸਾਲ ਪਹਿਲਾਂ ਮਰੀਜ਼ ਦਵਾਈ ਲੈ ਕੇ ਜਾਂਦਾ ਹੈ। ਅੱਛਾ, ਇਹਨਾਂ ਤੋਂ।
ਦੇਖ ਲਓ ਕਿੱਥੋਂ ਗੱਲ ਸ਼ੁਰੂ ਹੁੰਦੀ ਹੈ, ਕਿੱਥੇ ਸ਼ੁਰੂ ਹੋ ਗਈ। 4 ਸਾਲ ਪਹਿਲਾਂ।
ਉੱਪਰ ਦਵਾਈ ਦਿੰਦੇ ਨੇ।
ਭਾਈ, ਇੰਨੇ ਪੁਰਾਣੇ ਕਿਵੇਂ? ਲੋਕੀ ਤਾਂ ਕਹਿੰਦੇ ਨੇ ਕਿ ਅਸੀਂ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਹਾਂ, ਉਹ ਕੰਮ ਕਰ ਰਹੇ ਹਾਂ।
ਦੇਖੋ, ਹੁਣ ਮੇਰੀ ਗੱਲਾਂ ਦਾ ਜਵਾਬ ਤੁਹਾਨੂੰ ਦੇ ਤਾ ਬਜ਼ੁਰਗਾਂ ਨੇ ਵੀ ਅਸੀਂ ਕਿੰਨੇ ਸਾਲਾਂ ਤੇ ਕੰਮ ਕਰ ਰਹੇ ਹਾਂ। ਹੁਣ ਤੁਸੀਂ ਦੇਖ ਹੀ ਲਓ, YouTube ਤੇ Facebook ਤੇ ਹੋ ਕਿਆ ਰਿਹਾ ਧੁੰਨੀ ਵਾਲੀ ਦਵਾਈ ਨੂੰ, ਧੁੰਨੀ ਵਾਲੇ ਤੇਲ ਨੂੰ ਲੈ ਕੇ। ਇੱਕ ਹੜ੍ਹ ਆ ਗਿਆ ਵਾ, ਜਿਹਨੂੰ ਕੋਈ ਕੰਮ ਧੰਦਾ ਹੈ ਨਹੀਂ, ਉਹ ਧੁੰਨੀ ਵਾਲੀ ਦਵਾਈ ਵੇਚਣੀ ਸ਼ੁਰੂ ਕਰ ਦਿੰਦਾ। 4 ਸਾਲ ਪਹਿਲਾਂ, ਮਤਲਬ ਤੁਸੀਂ ਦੇਖ ਲਓ, ਕੋਈ ਰੌਲਾ ਹੈ ਤਾਂ ਲੋਕਡਾਊਨ ਤੋਂ ਪਹਿਲਾਂ ਤੋਂ ਅਸੀਂ ਕੰਮ ਕਰ ਰਹੇ ਹਾਂ।
ਲੋਕਡਾਊਨ ਤੋਂ ਪਹਿਲਾਂ ਦੇ?
ਹਾਂਜੀ, 2019 ਚ ਪਾਸ ਹੋਈ ਸੀ ਦਵਾਈ ਦਸੰਬਰ ਚ।
ਹੁਣ ਜਿਵੇਂ ਇਦਾਂ ਦੇ ਰਿਜ਼ਲਟ ਦੇਖਣ ਨੂੰ ਮਿਲ ਰਹੇ ਨੇ, ਇਹ ਕਹਿ ਰਹੇ ਨੇ ਕਿ ਲੱਕ ਦੇ ਵਿੱਚ, ਗੋਡਿਆਂ ਦੇ ਵਿੱਚ ਦਿੱਕਤ ਸੀ, ਸਿਰਫ ਧੁੰਨੀ ਵਾਲੀ ਜਿਹੜੀ ਆ ਦਵਾਈ ਪਾਉਣ ਨਾਲ ਇੰਨਾ ਜ਼ਿਆਦਾ ਫਰਕ ਪੈ ਗਿਆ।
ਮਹੀਨਾ ਕੁ ਪਾਈ ਹੈ ਇਹਨਾਂ ਨੇ, ਪੁੱਛ ਲਓ ਕਿੰਨੀ ਦੇਰ ਪਾਈ ਬੇਬੇ?
ਮਹੀਨਾ ਸਵਾ ਮਹੀਨਾ।
ਮਹੀਨਾ ਸਵਾ ਮਹੀਨਾ।
ਖਤਮ ਹੋ ਗਈ, ਛੱਡਤੀ, ਆਪਾਂ ਪਾਈ ਓ ਨਹੀਂ।
ਆਪਾਂ ਪਾਈ ਓ ਨਹੀਂ। ਹੁਣ ਫਿਰ 4 ਸਾਲ ਬਾਅਦ ਅੱਜ ਆਏ।
ਹਾਂ, ਉਹ ਫਿਰ ਹੁਣ ਕਿਸੇ ਨੂੰ ਲੈ ਕੇ ਆਈ ਨਾਲ।
ਅਰੇ।
ਉਹਨਾਂ ਨੂੰ ਥੋੜ੍ਹੀ ਪ੍ਰੋਬਲਮ ਆ ਹੁਣ। ਇਹ ਤਾਂ ਠੀਕ ਹੈ।
ਇਹ ਠੀਕ ਨੇ?
ਹਾਂ, ਮੈਂ ਠੀਕ ਆ, ਹੁਣ ਇਹੀ ਆ।
ਤੁਸੀਂ ਬਿਲਕੁਲ ਠੀਕ ਹੋ?
ਹਾਂ, ਬਿਲਕੁਲ ਠੀਕ।
ਇਹ ਫਿਰ ਇਹ ਕਿਵੇਂ ਹੋ ਸਕਦਾ ਹੈ ਕਿ ਕਈ ਵਾਰ ਆਪਾਂ
ਜਦ ਰੋਗ ਨੂੰ ਲੱਗਿਆ, ਫਿਰ ਮੈਨੂੰ ਪੁੱਛਿਆ, ਮੈਂ ਦੱਸ ਦਵਾਂ, ਮੈਂ ਕਿਹਾ ਭਾਈ ਉੱਥੇ ਦੇਖ ਲੈ ਖਾ ਕੇ, ਆਰਾਮ ਆ ਜਾਵੇ ਜੇ। ਹੱਥ ਦਾ ਜਸੇ ਹੀ ਹੈ ਕਿਸੇ ਦੇ, ਜੇ ਕੋਈ ਆਰਾਮ ਆ ਜਾਵੇ।
ਹਾਂ ਨਾ, ਬਿਲਕੁਲ, ਜਿਹਨੂੰ ਆਰਾਮ ਆਏ, ਸਰੀਰਕ ਤੌਰ ਤੇ ਆਰਾਮ ਮਿਲ ਜਾਵੇ, ਉਹਦੇ ਵਰਗੀ ਰੀਸ ਥੋੜ੍ਹੀ ਹੈ।
ਠੀਕ ਹੈ।
ਬਿਲਕੁਲ। ਤੇ ਹੁਣ ਜਿਵੇਂ ਇਹ ਕਹਿੰਦੇ ਕਿ ਅਸੀਂ ਤਾਂ ਇੱਕੇ ਵਾਰ ਦਵਾਈ ਪਾਈ ਹੋਈ, ਇੰਨਾ ਹੀ ਆਰਾਮ ਆਇਆ। ਆਪਾਂ ਕਈ ਵਾਰ ਕਹਿੰਦੇ ਹਾਂ ਕਿ 90 ਦਿਨ ਦਾ ਕੋਰਸ ਹੁੰਦਾ, 180 ਦਿਨ ਦਾ ਕੋਰਸ।
ਆਪਾਂ ਕਹਿੰਦੇ 6 ਤੇ 12 ਮਹੀਨੇ ਦਾ ਕੋਰਸ ਹੈ, ਮਿਨੀਮਮ ਕੋਰਸ 6 ਟੂ 12 ਮੰਥਸ। ਹੁਣ ਕਈਆਂ ਨੂੰ ਮਾਂਹ ਸੁਆਦੀ, ਕਈਆਂ ਨੂੰ ਬਾਦੀ, ਸਮਝ ਗਏ ਨਾ? ਕਈਆਂ ਦਾ ਸਰੀਰ ਤਾਂ 9 ਦਿਨ ਬਾਅਦ ਹੀ ਉੱਠ ਜਾਂਦਾ। 3 ਦਿਨ ਤੇ ਲੈ ਕੇ 3 ਮਹੀਨੇ ਦੇ ਵਿੱਚ ਵਿੱਚ ਹਰਕਤ ਹੋ ਜਾਂਦੀ ਬੋਡੀ 'ਚ।
ਹੋ ਜਾਂਦੀ ਹੈ।
ਠੀਕ ਹੈ ਨਾ? ਪਰ ਇੱਕ ਤੱਤ ਨੂੰ ਬੈਲੈਂਸ 'ਚ ਆਉਣ ਨੂੰ 90 ਦਿਨ ਲੱਗਦੇ, ਜਿੱਦਾਂ ਕਿ ਮੈਂ ਹਰ ਵਾਰੀ ਕਹਿੰਦਾ ਹੀ ਆ। ਹੁਣ ਦੇਖੋ, ਤੁਸੀਂ YouTube ਤੇ ਨਾਮ ਪਾ ਦਿਓ ਮੇਰਾ, ਕੁੰਦਨ ਸਿੰਘ ਧੀਮਾਨ, ਘਨੌਲੀ ਬੈਰੀਅਰ ਹੈ, ਰੋਪੜ ਤੋਂ 9 ਕਿਲੋਮੀਟਰ ਹੈ, ਸ਼੍ਰੀ ਅਨੰਦਪੁਰ ਸਾਹਿਬ ਰੋਡ ਹੈ। ਇੱਥੇ ਹੀ ਬੈਠੇ ਆ, ਮੈਂ ਲੋਕਲ ਹੈ, ਮੇਰਾ ਪਿੰਡ ਘਨੌਲਾ ਹੈ ਨਾਲੇ। ਜੇ ਰਿਜ਼ਲਟ ਆਏ ਆ, ਲੋਕ ਠੀਕ ਹੋਏ ਆ ਧੁੰਨੀ 'ਚ ਦਵਾਈ ਪਾਣੇ ਦੇ ਨਾਲ, ਤਾਂ ਹੀ ਸਾਨੂੰ ਕਾਪੀ ਕਰਨ ਲੱਗੇ ਆ ਸਭ। ਕਾਪੀ ਹੋ ਰਹੀ ਮਾਰਕੀਟ 'ਚ, ਉਹ ਚੰਗੀ ਗੱਲ ਹੈ। ਜੇ ਤੁਸੀਂ ਸਰ੍ਹੋਂ ਦਾ ਤੇਲ ਵੀ ਧੁੰਨੀ 'ਚ ਪਾ ਲਿਆ, ਉਹਨੇ ਵੀ ਤੁਹਾਨੂੰ ਰਿਜ਼ਲਟ ਦੇਣਾ ਹੈ, ਸਮਝ ਗਏ ਨਾ?
ਤੁਹਾਡੀ ਦਵਾਈ ਸ਼ੁਰੂ ਕਰਨ ਤੋਂ ਪਹਿਲਾਂ ਜੇ ਕਹਿਣਗੇ ਮੈਂ ਹਾਲੇ 15 ਦਿਨ ਤੱਕ ਦਵਾਈ ਲੈਣ ਜਾਊਂ, 10 ਦਿਨ ਤੱਕ ਦਵਾਈ ਲੈਣ ਜਾਊਂ, ਤਾਂ ਉਸ ਤੋਂ ਪਹਿਲਾਂ ਕਿਹੜਾ ਤੇਲ ਦਾ ਉਹ ਇਸਤੇਮਾਲ ਕਰਨਾ ਸ਼ੁਰੂ ਕਰਦਾ?
ਮੇਰੇ ਕੋਲ ਆਉਣ ਤੇ 10 ਦਿਨ ਪਹਿਲਾਂ, 15 ਦਿਨ ਪਹਿਲਾਂ, ਹਫ਼ਤਾ ਪਹਿਲਾਂ ਤੁਸੀਂ ਧੁੰਨੀ 'ਚ ਸਰ੍ਹੋਂ ਦਾ ਤੇਲ ਪਾਓ ਰਾਤ ਨੂੰ, ਸਵੇਰੇ ਲਾਓ ਦੇਸੀ ਘੇ ਨਹਾਉਣ ਤੇ ਬਾਅਦ। ਐਤਵਾਰ ਨੂੰ ਧੁੰਨੀ ਨੂੰ ਕੁਛ ਨਾ ਲਾਇਓ। ਤੁਸੀਂ ਉਹੀ 10-15 ਦਿਨ ਕਰਕੇ ਦੇਖ ਲਓ, ਤੁਹਾਡੇ ਸਰੀਰ ਨੂੰ ਪਤਾ ਲੱਗੇ ਜਾਣਾ ਵੀ ਕਿਆ ਹੋਇਆ। ਮੈਂ ਕਿਆ ਕਹਿਣਾ, ਨਾਲੇ ਸਾਡੇ ਕੋਲ ਕਿਹੜਾ ਕੋਈ ਜਾਦੂ ਆ। ਬਾਕੀ ਇੱਕ ਗੱਲ ਹੋਰ ਮੈਂ ਤੁਹਾਨੂੰ ਕਹਿੰਦਾ, ਨਾਲ ਧਰਨ ਜਿਨ੍ਹਾਂ ਨੂੰ ਹੋ ਜਾਂਦੇ ਆ, ਨਾਲ ਹੋ ਜਾਂਦੇ ਪਿੱਠ 'ਚ ਦਰਦ, ਗੋਡਿਆਂ 'ਚ ਦਰਦ, ਆਹ ਪਿੰਨੀਆਂ 'ਚ ਦਰਦ, ਬੈਕ ਸਾਈਡ। ਹਾਂ। ਇਹ ਅਸੀਂ ਫ੍ਰੀ ਕਰਦੇ ਆ ਮਾਲਿਸ਼। ਤੇ ਜਿਹੜੀ ਤੁਹਾਡੀ ਧਰਨ ਹੈ, ਚਾਹੇ 20 ਸਾਲ ਪੁਰਾਣੀ ਪੱਕੀ ਵੀ ਆ, ਤਿੰਨ ਕੁ ਵਾਰੀ ਆ ਜਿਓ ਆਪਣੇ ਕੋਲ, ਫ੍ਰੀ ਆ ਉਹ। ਤੁਹਾਨੂੰ ਹੱਥ ਵੀ ਨਹੀਂ ਲਾਉਂਦਾ, ਤੁਹਾਨੂੰ ਬਿਨਾਂ ਟੱਚ ਕਰੇ ਤੁਹਾਡੀ ਧਰਨ ਕੱਢ ਦੇਣੀ ਆ, ਉਹ ਵੀ ਫ੍ਰੀ।
ਇਹ ਬਿਨਾਂ ਟੱਚ ਕਰਨੇ ਵਾਲੀ ਗੱਲ ਨਹੀਂ ਮੈਨੂੰ ਸਮਝ ਲੱਗੀ।
ਉਹ ਜਦ ਕਰੋਗੇ ਫਿਰ ਤੁਹਾਨੂੰ ਬੁਲਾਉਂਗੇ, ਫਿਰ ਦੇਖ ਲਿਓ।
ਉਦੋਂ ਦੇਖਾਂਗੇ, ਬਿਲਕੁਲ।
ਆਲੇ ਦੁਆਲੇ ਆਪਣੀਆਂ ਪਿੱਠਾਂ ਦੀਆਂ ਮਾਲਸ਼ਾਂ ਕਰਾ ਕੇ, ਚੇਪੀਆਂ ਲਵਾ ਕੇ, ਘੜੇ ਲਵਾ ਕੇ ਆਪਣਾ ਢਿੱਡ ਨਾ ਖਰਾਬ ਕਰੋ। ਸਾਡੇ ਕੋਲ ਆ ਜਾਓ, ਫ੍ਰੀ ਕਰੂੰਗਾ, ਫ੍ਰੀ ਕਰਦਾ ਏ, ਹਨਾ। ਆਪਣਾ ਸਰੀਰ ਖਰਾਬ ਨਾ ਕਰ ਦਿਓ, ਬਹੁਤ ਕੀਮਤ ਹੈ ਇਹਦੀ ਸਰੀਰ ਦੀ। ਆ ਪੁੱਛ ਕੇ ਦੇਖ ਲਓ ਇਹਨਾਂ ਨੂੰ।
ਬਿਲਕੁਲ।
ਜਿਹੜਾ ਬਿਮਾਰ ਹੈ।
ਆਉਣੀ ਕੈਨੇਡਾ ਤੋਂ ਆਏ।
ਜਿਹੜਾ ਬਿਮਾਰ ਹੈ ਉਹਨੂੰ ਪੁੱਛ ਕੇ ਦੇਖ ਲਓ ਵੀ ਤੰਦਰੁਸਤੀ ਕਿਆ ਹੈ। ਹਸਪਤਾਲਾਂ ਵਿੱਚ ਜਾਂਦੇ ਆ, ਠੀਕ ਹੈ, ਜਾਓ, ਜਾਣਾ ਚਾਹੀਦਾ ਐਮਰਜੈਂਸੀ ਟਰੀਟਮੈਂਟ ਖਾਤਰ। ਜੇ ਆਪਣੇ ਵੀ ਸੱਟ ਚੋਟ ਲੱਗ ਜਾਵੇ, ਮੈਂ ਵੀ ਚੱਲ ਜਾਂਦਾ ਏ, ਹਨਾ। ਲੇਕਿਨ ਲੌਂਗ ਟਰਮ ਵਾਸਤੇ ਜੇ ਤੁਸੀਂ ਬੜਾ ਰੋਗ ਕੋਈ ਠੀਕ ਕਰਨਾ, ਤੁਹਾਨੂੰ ਧੁੰਨੀ ਦੇ ਵਿੱਚ ਦਵਾਈ ਪਾਣੀ ਓ ਪੈਣੀ ਆ। ਜਦ ਤੱਕ ਤੁਹਾਡੇ ਪੰਜ ਤੱਤ ਸਰੀਰ ਦੇ ਬੈਲੈਂਸ ਵਿੱਚ ਨਹੀਂ ਆਉਂਦੇ, ਤੁਹਾਨੂੰ ਦੁਨੀਆ ਦੀ ਕੋਈ ਵੀ ਸ਼ਕਤੀ ਠੀਕ ਨਹੀਂ ਕਰ ਸਕਦੀ। ਔਰ ਦੁਨੀਆ, ਮਤਲਬ ਪੰਜ ਤੱਤ ਨੂੰ ਬੈਲੈਂਸ 'ਚ ਲਿਆਉਣ ਦੀ ਜਿਹੜੀ ਪ੍ਰਕਿਰਿਆ ਹੈ, ਉਹ ਕਿਵੇਂ ਆਣੇ ਆ, ਉਹ ਤੁਹਾਨੂੰ ਮਿਲ ਕੇ ਦੱਸੂਗਾ। ਹੁਣ ਤੁਹਾਡੇ ਕੋਲ ਇੰਨਾ ਟਾਈਮ ਤਾਂ ਹੈ ਨਹੀਂ ਵੀ ਐਡੀ ਲੰਬੀ ਵੀਡੀਓ ਤੁਸੀਂ ਦੇਖ ਲਓ, ਕਿਉਂਕਿ ਤੁਹਾਨੂੰ ਆਪਣੇ ਮਤਲਬ ਦੀ ਵੀਡੀਓ ਚਾਹੀਦੀ ਹੁੰਦੀ ਆ। ਜੇ ਤੁਹਾਨੂੰ ਨਹੀਂ ਨਾ ਲੋੜ ਹੈਗੀ, ਤਾਂ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਜਾਂ ਕਿਸੇ ਦੋਸਤ ਨੂੰ ਲੋੜ ਹੈਗੀ ਆ, ਉਹਦੇ ਘਰੇ ਕੋਈ ਬਿਮਾਰ ਹੈ। ਅੱਜ ਦੇ ਟਾਈਮ 'ਚ ਕੋਈ ਬੰਦਾ ਐਸਾ ਨਹੀਂ ਹੈਗਾ ਜਿਹਦੇ ਘਰ 'ਚ ਕੋਈ ਦਵਾਈ ਨਾ ਹੋਵੇ ਚੱਲਦੀ।
ਬਿਲਕੁਲ।
ਉਹ ਵੀ ਸਾਡੇ ਖਾਣੇ ਪੀਣੇ ਕਰਕੇ, ਸਾਡੇ ਪੌਣ ਪਾਣੀ ਕਰਕੇ, ਸਾਡੀਆਂ ਹਰਕਤਾਂ ਕਰਕੇ। ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਹੈ, ਦਾਰੂ ਵੀ ਛੁੱਟਦੀ ਆ ਹੁਣ। ਦਾਰੂ ਦੇ ਮੇਰੇ ਕੋਲ ਤਿੰਨ ਕੁ ਰਿਜ਼ਲਟ ਆਏ ਆ। ਇੱਕ ਬੋਤਲ ਜਿਹੜੇ ਡੇਲੀ ਪੀਂਦੇ ਤੇ ਦੋ ਦੋ ਪੈਗਾਂ ਪਰ ਆ ਗਏ ਉਹ 2-2 ਮਹੀਨੇ 'ਚ।
2-2 ਮਹੀਨੇ?
ਹਾਂ, ਜਿਹਨੇ ਛੱਡਣਾ ਹੈ ਉਹੀ ਆਇਓ, ਜ਼ਬਰਦਸਤੀ ਨਾ ਕਿਸੇ ਨੂੰ ਲੈ ਕੇ ਆਇਓ।
ਅੱਛਾ, ਇਹ ਵੀ ਸ਼ਰਤ ਆ।
ਹਾਂ, ਆਪਣਾ ਪੈਸਾ ਖਰਾਬ ਨਹੀਂ ਕਰਨਾ, ਸਾਨੂੰ ਬਦਨਾਮ ਨਹੀਂ ਕਰਨਾ। ਜੇ ਢੰਗ ਨਾਲ ਕੰਮ ਕਰਨਾ ਸਾਡੇ ਹਿਸਾਬ ਨਾਲ ਤਾਂ ਠੀਕ ਹੁੰਦੇ ਆ, ਫਿਰ ਦੌੜਦੇ ਆ, ਭੱਜਦੇ ਆ। ਅਧਰੰਗ ਵਾਲੇ ਵੀ 20-20 ਸਾਲ ਤੇ ਜਿਨ੍ਹਾਂ ਨੂੰ ਅਧਰੰਗ ਹੋਏ ਵੇ ਤੇ ਸਭ ਠੀਕ ਹੋ ਰਹੇ ਆ ਉਹ। ਤੁਸੀਂ ਯਕੀਨ ਕਰੋ ਆਯੁਰਵੇਦ ਤੇ ਔਰ ਪੰਜ ਤੱਤਾਂ ਤੇ, ਪੰਚਕਰਮਾ ਟਰੀਟਮੈਂਟ ਤੇ ਯਕੀਨ ਕਰੋ। ਮੇਰੇ ਕੋਲ ਆਉਣ ਤੇ ਪਹਿਲਾਂ 5-7 ਦਿਨ ਧੁੰਨੀ 'ਚ ਤੇਲ ਪਾ ਕੇ ਦੇਖ ਲਿਓ ਸਰ੍ਹੋਂ ਦਾ ਪਿਓਰ ਔਰ ਦੇਸੀ ਘੀ, ਤੁਹਾਨੂੰ ਪਤਾ ਲੱਗ ਜਾਣਾ ਵੀ ਇਹ ਹੁੰਦਾ ਹੈ ਜਾਂ ਨਹੀਂ ਹੁੰਦਾ।
ਨਹੀਂ ਹੁੰਦਾ।
ਬਾਕੀ ਗੱਲਾਂ ਵਾਲੇ ਤਾਂ ਬਹੁਤ ਆ, ਅਸੀਂ ਗੱਲਾਂ ਨਹੀਂ ਕਰਦੇ, ਸਾਡੇ ਪ੍ਰੈਕਟੀਕਲ ਬੋਲਦੇ ਆ, ਰਿਜ਼ਲਟ ਬੋਲਦੇ ਆ। ਕੁੰਦਨ ਸਿੰਘ ਧੀਮਾਨ YouTube ਤੇ ਪਾ ਦਿਓ, ਤੁਹਾਨੂੰ ਪਤਾ ਲੱਗ ਜਾਣਾ ਆਪਾਂ ਕਿੰਨੇ ਕੁ ਪਾਣੀ 'ਚ।
ਬਿਲਕੁਲ, ਤੁਹਾਡੇ ਸਾਰਿਆਂ ਕੋਲ ਸਮਾਰਟਫੋਨ ਨੇ, ਉਹਨਾਂ ਸਮਾਰਟਫੋਨਾਂ ਦੇ ਉੱਤੇ YouTube ਜਿਹੜੀ ਉਹ ਚੱਲਦੀ ਆ, ਤੁਸੀਂ ਬੇਝਿਜਕ ਨਾਮ ਸਰਚ ਕਰਕੇ ਕੁੰਦਨ ਸਿੰਘ ਧੀਮਾਨ। ਹਾਂਜੀ, ਹਾਂਜੀ।
ਇੱਕ ਚੀਜ਼ ਹੋਰ ਆ, ਇੱਕ ਨਾਲ ਇੱਕ ਫ੍ਰੀ ਮਿਲਦੀ ਆ ਦਵਾਈ। ਸ਼ਕਲ ਮੇਰੀ ਦਿਖਾਉਂਦੇ ਆ, ਦਵਾਈ ਵੀ ਸਾਡੀ ਦਿਖਾਉਂਦੇ ਆ, ਸ਼ਕਲ ਵੀ ਸਾਡੀ, ਦਵਾਈ ਵੀ ਸਾਡੀ, ਇੱਕ ਨਾਲ ਇੱਕ ਫ੍ਰੀ ਕਹਿੰਦੇ ਆ। ਪਰ ਜਦ ਤੁਸੀਂ ਆਨਲਾਈਨ ਆਰਡਰ ਕਰਦੇ ਆ ਤਾਂ ਤੁਹਾਡੇ ਘਰੇ ਕੁਛ ਹੋਰ ਹੀ ਜਾਂਦਾ।
ਤੇ ਫਿਰ ਲੋਕ ਆ ਕੇ ਮੈਨੂੰ ਉਲਾਂਭਾ ਦਿੰਦੇ ਆ ਵੀ ਇਹ ਕਿਆ ਹੈ। ਇਹ ਦੇਖੋ, ਕਦੇ ਤੁਸੀਂ ਸੁਣਿਆ ਹੈ, ਇੱਕ ਨਾਲ ਇੱਕ ਫ੍ਰੀ ਦਵਾਈ ਜਾਂ ਪੈਰਾਸੀਟਾਮੋਲ ਦਾ ਪੱਤਾ ਜਾਂ ਕਰੋਸਿਨ ਇੱਕ ਨਾਲ ਇੱਕ ਫ੍ਰੀ ਮਿਲਦੀ, ਕਦੇ ਦੇਖੀ ਆ? ਹਸਪੀਟਲਾਂ 'ਚ ਕਦੇ ਸੇਲ ਲੱਗੀ ਵੀ ਦੇਖੀ ਵੀ ਤੁਸੀਂ ਇੱਕ ਅਸੀਂ ਤੁਹਾਨੂੰ ਅੱਖਾਂ ਦੀ ਦਵਾਈ ਦਊਂਗੇ ਇੱਕ ਨਾਲ ਇੱਕ ਫ੍ਰੀ? ਐਸਾ ਕੁਝ ਨਹੀਂ ਹੈ। ਸਿਆਣੇ ਬਣੋ, ਇਹਨਾਂ ਚੱਕਰਾਂ 'ਚ ਨਾ ਪਓ ਹੈ। ਫ੍ਰੀ ਵਾਲਾ ਸੌਦਾ ਤੁਹਾਨੂੰ ਪਤਾ ਹੀ ਹੈ ਫਿਰ ਕਿਆ ਕਰਦਾ ਹੈ, ਹੈ ਨਾ?
ਬਿਲਕੁਲ।
ਹਾਂ, ਮਤਲਬ ਕਹਿਣ ਦਾ ਵੀ ਜਿਹੜਾ ਦਵਾਈ ਨਾਲ ਦਵਾਈ ਫ੍ਰੀ ਦੇ ਰਿਹਾ ਔਰ ਜਿਹੜਾ ਬੰਦਾ ਖਰੀਦ ਰਿਹਾ, ਉਹ ਮੇਰੇ ਹਿਸਾਬ ਨਾਲ ਵੇਚਣ ਵਾਲਾ ਵੀ ਬਿੱਜੂ ਆ ਔਰ ਖਰੀਦਣ ਵਾਲਾ ਵੀ ਬਿੱਜੂ ਏ ਆ, ਉਹਨੂੰ ਅਕਲ ਨਹੀਂ ਹੈਗੀ। ਇੱਕ ਨਾਲ ਇੱਕ ਦਵਾਈ ਕੌਣ ਫ੍ਰੀ ਦਿੰਦਾ?
ਫਿਰ ਅਸਲੀਅਤ ਜੇ ਪਛਾਣਨੀ ਹੋਵੇ ਫਿਰ ਕਿਵੇਂ?
ਧੁੰਨੀ ਵਿੱਚ ਪਾਣ ਵਾਲੀ ਅਸਲੀ ਦਵਾਈ ਘਨੌਲੀ ਬੈਰੀਅਰ ਤੇ ਮਿਲਦੀ ਆ। ਬਾਕੀ ਸਭ ਜਿਹੜੇ ਆਨਲਾਈਨ ਵੇਚ ਰਹੇ ਆ ਧੁੰਨੀ ਵਾਲੇ ਤੇਲ, ਉਹ ਸਾਡੇ ਚੇਲੇ ਬਾਲਕੇ ਹੀ ਆ। ਸਾਰਿਆਂ ਨੂੰ ਪਤਾ ਮੈਂ ਕੌਣ ਆ। ਮਿੱਟੀ ਲੈਂਦੇ ਤੇ ਸਾਰੇ, ਅੱਜ ਉਹ ਆਪਣੇ ਘਰਾਂ ਬਣਾਉਣ ਲੱਗ ਗਏ। ਉਹਨਾਂ ਤੇ ਬਚਿਓ, ਸਰੀਰ ਆਪਣਾ ਬਚਾਇਓ, ਸਰੀਰ ਬਹੁਤ ਕੀਮਤੀ ਆ। ਸਭ ਤੋਂ ਮਹਿੰਗੀ ਦਵਾਈ ਸਾਡੀ ਓ ਆ। ਜੇ ਤੁਸੀਂ ਕੈਸ਼ ਔਨ ਡਿਲੀਵਰੀ ਲੈਣੀ ਹੈ ਤਾਂ ਐਮਾਜ਼ੋਨ ਤੇ ਆਰਡਰ ਕਰ ਦਿਓ, ਨਾਭੀ ਸ਼ਕਤੀ ਅੰਮ੍ਰਿਤ ਪਾ ਕੇ, ਮਾਨਵ ਅੰਮ੍ਰਿਤ ਪਾ ਕੇ, ਡੈਂਟਾ ਅੰਮ੍ਰਿਤ ਪਾ ਕੇ। ਸਾਡੇ ਕੋਲ ਤੇ ਦਵਾਈ ਮੰਗਵਾਉਣੀ ਹੈ ਤਾਂ ਤੁਹਾਨੂੰ ਸਾਡੇ ਕੋਲ ਪਹਿਲਾਂ ਪੇਮੈਂਟ ਪਾਣੀ ਪੈਂਦੀ ਆ। 1600 ਰੁਪਏ ਤੇ ਲੈ ਕੇ 9-10 ਹਜ਼ਾਰ ਰੁਪਏ 3 ਮਹੀਨੇ ਦਾ ਖਰਚਾ ਆ ਜਾਂਦਾ ਹੈ। 1600 ਤੋਂ, ਕਿਸੇ ਨੂੰ 1600 ਨਾਲ ਸੈੱਟ ਹੋ ਜਾਂਦਾ ਕੰਮ, ਕਿਸੇ ਨੂੰ ਕਿਸੇ ਨੂੰ 10,000 ਲੱਗ ਜਾਂਦਾ ਹੈ, ਹਨਾ?
10,000 ਦਾ,
12% GST extra ਹੁੰਦੀ ਆ। ਸੋ ਭੁਲੇਖੇ 'ਚ ਨਾ ਰਹੋ। ਮੈਂ ਕਿਸੇ ਦੇ MRI, CT scan ਕੁਛ ਨਹੀਂ ਦੇਖਦਾ, ਨਾ ਮੈਂ ਕਿਸੇ ਦੇ ਕਰਾਉਂਦਾ ਏ। ਬਾ ਆਪਣੀ ਪ੍ਰੋਬਲਮ ਆ ਕੇ ਮੈਨੂੰ ਦੱਸ ਦਿਓ ਵੀ ਆਹ ਪ੍ਰੋਬਲਮ ਹੈ, ਨੀਂਦ ਨਹੀਂ ਆਉਂਦੀ, ਭੁੱਖ ਨਹੀਂ ਲੱਗਦੀ, ਫਲਾਣਾ ਢਿਮਕਾ, ਯੇ ਵੋ, ਬਵਾਸੀਰ, ਲਕੋਰੀਆ, ਗੋਡੇ, ਗਠੀਆ, ਥਾਇਰਾਇਡ, ਸ਼ੂਗਰ, BP, ਹੈ ਨਾ? ਬੇਚੈਨੀ, ਘਬਰਾਹਟ, ਡਰ ਲੱਗਦਾ, ਮੈਂਟਲੀ ਅਪਸੈਟ ਹੈ, ਕਿਸੇ ਨੂੰ ਕੱਪੜੇ ਪਾਣੇ ਤੱਕ ਦਾ ਨਹੀਂ ਪਤਾ, ਆ ਜਿਓ। ਸਬਰ ਕਰਨਾ ਪੈਂਦਾ ਏ। ਤੁਹਾਡੇ ਬੋਲਣੇ ਦੇ ਹਿਸਾਬ ਨਾਲ ਜੋ ਵੀ ਤੁਸੀਂ ਮੇਰੇ ਕੋਲ ਆ ਕੇ ਬੋਲਣਾ, ਉਹ ਆਪਣੇ ਵਾਸਤੇ ਬੋਲਣਾ, ਕਿਸੇ ਵਾਸਤੇ ਨਹੀਂ ਬੋਲਣਾ।
ਬਿਲਕੁਲ।
ਫੋਨ ਚੱਕਣੇ ਦਾ ਆਪਣੇ ਕੋਲ ਟਾਈਮ ਨਹੀਂ ਹੈਗਾ। ਸਾਰਾ ਮੈਨੂੰ ਵਰਲਡ ਗਾਲਾਂ ਕੱਢ ਰਿਹਾ, ਸਾਰੀ ਦੁਨੀਆ, ਵੀ ਇਹ ਫੋਨ ਨਹੀਂ, ਗੱਲ ਨਹੀਂ ਕਰਦਾ। ਮੈਂ ਗੱਲ ਕਿੱਦਾਂ ਕਰ ਲਵਾਂ? ਮੇਰੇ ਸਾਹਮਣੇ ਬੈਠੇ ਆ ਬਜ਼ੁਰਗ ਆ ਕੇ, ਕੈਨੇਡਾ ਤੋਂ, ਕੋਈ ਘਨੌਲੀ ਤੋਂ, ਕੋਈ ਕਿਤੋਂ। ਉਹਨਾਂ ਦੇ ਸਾਹਮਣੇ ਮੈਂ ਫੋਨ ਚੱਕ ਕੇ ਗੱਲ ਕਰਾਂ ਤੁਹਾਡੇ ਨਾਲ ਤਾਂ ਤੁਹਾਨੂੰ ਕਿੱਦਾਂ ਫੀਲ ਹੋਊਗਾ? ਆਪਣੇ ਕੋਲ ਤਾਂ ਗੱਲ ਕਰਨੇ ਦਾ ਟਾਈਮ ਨਹੀਂ ਹੈਗਾ। ਸਾਡੇ ਤਾਂ ਘਰ ਦੇ ਵੀ ਗਾਲਾਂ ਕੱਢਦੇ ਆ ਮੈਨੂੰ, ਸਿੱਧੀ ਜਿਹੀ ਜਿਹੜੀ ਗੱਲ ਆ। ਔਰ ਜੇ ਤੁਸੀਂ ਕਿਸੇ ਆਫੀਸਰ ਮਹਿਕਮੇ 'ਚ ਹੈਗੇ ਆ, ਤੁਹਾਡਾ ਕੋਈ ਅਹੁਦਾ ਵੱਡਾ ਏ, ਤਾਂ ਉਹ ਅਹੁਦਾ ਮੈਨੂੰ ਬਾਅਦ 'ਚ ਦੱਸਿਓ, ਪਹਿਲਾਂ ਠੀਕ ਹੋ ਜਾਓ, ਕਿਉਂਕਿ ਫਿਰ ਮੈਂ ਤੁਹਾਨੂੰ ਚੰਗੀ ਤਰ੍ਹਾਂ ਟਰੀਟਮੈਂਟ ਨਹੀਂ ਕਰ ਪਾਊਂਗਾ। ਮੇਰੇ ਕੋਲ ਆਉਂਦੇ ਆ ਅਫਸਰ ਤਬਕਾ ਸਰਕਾਰੀ ਸਭ ਆਉਂਦੇ ਆ, ਹਨਾ, ਫੌਜ ਦੇ ਵੀ ਆਉਂਦੇ ਆ, ਪੁਲਿਸ ਵਾਲੇ ਵੀ ਆਉਂਦੇ ਆ, ਮੰਤਰੀ ਵੀ ਆਉਂਦੇ ਆ, MLA ਵੀ, ਜੋ ਵੀ ਹੈ। ਤਾਂ ਪਲੀਜ਼ ਆਪਣਾ ਅਹੁਦਾ ਨਹੀਂ ਦੱਸਣਾ ਹੈਗਾ ਪਹਿਲਾਂ, ਫਿਰ ਮੇਰੇ ਤੇ ਤੁਹਾਡਾ ਟਰੀਟਮੈਂਟ ਨਹੀਂ ਹੁੰਦਾ ਹੈਗਾ, ਕਿਉਂਕਿ ਅਹੁਦੇ ਦਾ ਇਫੈਕਟ ਪੈਂਦਾ ਹੈ।
ਬਾਅਦ ਚ ਦੱਸ ਦਿਓ ਠੀਕ ਹੋ ਕੇ ਵੀ ਭਾਈ ਮੈਂ ਆਹ ਤਾਂ
ਹਾਂ ਸੀ। ਬਿਲਕੁਲ, ਤੁਹਾਡੇ ਮਨਾਂ ਦੇ ਵਿੱਚ ਜਿੰਨੇ ਵੀ ਸਵਾਲ ਨੇ, ਉਹਨਾਂ ਸਵਾਲਾਂ ਦੇ ਜੇ ਤੁਸੀਂ ਜਵਾਬ ਲੈਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਬੇਝਿਜਕ ਜਿਹੜੀ ਹੈ ਕਾਲ ਕਰ ਸਕਦੇ ਹੋ।
ਸਾਡੀਆਂ ਦੇਖੋ, ਹਾਂਜੀ, ਇੱਕ ਸਾਡੀ ਬ੍ਰਾਂਚ ਹੈਗੀ ਜੀਰਕਪੁਰ, ਮਾਇਆ ਗਾਰਡਨ ਫੇਜ਼ 3 ਦੇ ਸਾਹਮਣੇ, ਨੰਬਰ ਤੁਹਾਨੂੰ ਦੇ ਦੂੰਗੇ, ਚਲਾ ਦਿਓ। ਇੱਕ ਸਾਡੀ ਬ੍ਰਾਂਚ ਹੈਗੀ ਸਮਰਾਲਾ, ਪਾਣੀ ਵਾਲੀ ਟੈਂਕੀ ਦੇ ਸਾਹਮਣੇ ਢਿੱਲੋਂ ਮਾਰਕੀਟ ਹੈ, ਉੱਥੇ ਬਿਜਲੀ ਦੇ ਬਿੱਲ ਜਮ੍ਹਾਂ ਹੁੰਦੇ ਆ, ਉੱਥੇ ਬੋਰਡ ਲੱਗੇ ਹੋਏ ਆ, ਜਾ ਸਕਦੇ ਆ। ਇੱਕ ਸਾਡੀ ਹੈਗੀ ਅੰਮ੍ਰਿਤਸਰ ਸਾਹਿਬ ਬਟਾਲਾ ਰੋਡ ਤੇ ਆ, ਇਕਬਾਲ ਸਿੰਘ ਤੁੰਗਾ ਉੱਥੇ, ਉਹ ਵੀ ਨੰਬਰ ਮੈਂ ਤੁਹਾਨੂੰ ਦੇ ਦੂੰਗਾ, ਚਲਾ ਦਿਓ।
ਬਿਲਕੁਲ।
ਇੱਕ ਸਾਡੀ ਹੈਗੀ ਅਮਰੀਕਾ 'ਚ ਨਿਊ ਜਰਸੀ, ਗੁਰਜੀਤ ਸਿੰਘ ਉਹਨਾਂ ਦਾ ਨਾਮ ਹੈ, ਨਿਊ ਜਰਸੀ ਅਮਰੀਕਾ 'ਚ, ਉਹ ਵੀ ਨੰਬਰ ਮੈਂ ਤੁਹਾਨੂੰ ਦੇ ਦੂੰਗਾ, ਚਲਾ ਦਿਓ ਠੀਕ ਹੈ ਜੀ, ਤੇ ਗਲਤੀ ਮਲਤੀ ਮਾਫ ਕਰਿਓ, ਆਪਣੇ ਸਰੀਰ ਦਾ ਖਿਆਲ ਰੱਖਿਓ।
ਜੀ।
ਔਰ ਇੱਕ ਹੋਰ ਗੱਲ ਹੈ, ਜਿਹੜੇ ਤੁਹਾਡੇ ਘਰੇ ਬਜ਼ੁਰਗ ਆ ਨਾ, ਉਹਨਾਂ ਦਾ ਖਿਆਲ ਰੱਖਿਆ ਕਰੋ ਖਾਸ, ਉਹਨਾਂ ਨੂੰ ਇਕੱਲੇ ਨਾ ਛੱਡਿਆ ਕਰੋ। ਉਹਨਾਂ ਨੂੰ ਤੁਹਾਡੇ ਕਰੋੜਾਂ ਰੁਪਏ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਉਹਨਾਂ ਨੂੰ ਸਿਰਫ ਗੱਲਬਾਤ ਕਰਨ ਵਾਲਾ ਬੰਦਾ ਚਾਹੀਦਾ ਵੀ ਮੇਰੇ ਕੋਲ ਰਹੇ। ਉਹਨਾਂ ਦੀ ਫੀਲਿੰਗਸ ਨੂੰ ਸਮਝੋ। ਰੱਬ ਰੁੱਬ ਅਸੀਂ ਨਹੀਂ ਦੇਖਿਆ ਕਿਤੇ ਨਹੀਂ, ਨਾ ਮੈਂ ਜਾਣਦਾ ਰੱਬ ਨੂੰ, ਰੱਬ ਬਜ਼ੁਰਗਾਂ ਦੇ ਪੈਰਾਂ 'ਚ ਹੈ। ਠੀਕ ਹੈ, ਆਪਣੇ ਮਾਂ-ਬਾਪ ਦੀ ਇੱਜ਼ਤ ਕਰੋ, ਬੜਿਆਂ ਦਾ ਸਤਿਕਾਰ ਕਰੋ ਔਰ ਕੁੜੀਆਂ ਦੀ ਖਾਸ ਕਰਕੇ ਇੱਜ਼ਤ ਕਰਿਆ ਕਰੋ। Thank you.
ਬਹੁਤ ਬਹੁਤ ਧੰਨਵਾਦ ਸਰ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਯਾਨੀ ਹਰਵਿੰਦਰ ਖੰਨਾ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਰਹਿਮਤ ਟੀਵੀ। ਧੰਨਵਾਦ।